ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਦਵਿੰਦਰਦੀਪ ਕੌਰ ਹਾਜ਼ਰ ਹਾਂ ਸੁਖਵਿੰਦਰ ਅੰਮ੍ਰਿਤ ਦੀ ਲਿਖੀ ਹੋਈ ਕਵਿਤਾ ਸਬਕ ਲੈ ਕੇ। ਸੋ ਪੇਸ਼ ਹੈ ਅੱਜ ਦੀ ਕਵਿਤਾ ਸਬਕ। ਮੇਰੀ ਨੰਨ੍ਹੀ ਬੱਚੀ, ਤੇਰੀ ਮਲੂਕ ਗੱਲ੍ਹ 'ਤੇ ਉੱਭਰੀ ਹੋਈ ਆਪਣੇ ਕਠੋਰ ਹੱਥ ਦੀ ਲਾਸ਼ ਦੇਖ ਕੇ ਮੈਂ ਬਹੁਤ ਸ਼ਰਮਸਾਰ ਹਾਂ। ਮੈਨੂੰ ਮਾਫ਼ ਕਰ, ਮੈਂ ਤੇਰੀ ਗੁਨਾਹਗਾਰ ਹਾਂ। ਪਤਾ ਨਹੀਂ ਕਿਉਂ ਮੈਂ ਤੇਰੀ ਉਮਰ ਤੇ ਸਮਰੱਥਾ ਦੇ ਉਲਟ ਚਾਹੁੰਦੀ ਹਾਂ ਕਿ ਤੂੰ ਛੇਤੀ-ਛੇਤੀ ਸਿੱਖ ਜਾਵੇਂ ਊੜਾ ਆੜਾ, ਕਾਇਦਾ, ਕਿਤਾਬ ਤੇ ਕਵਿਤਾ, ਤੇ ਜਾਣ ਜਾਵੇਂ ਮਰਦ ਮਾਇਨੇ ਹਕੂਮਤ, ਔਰਤ ਮਾਇਨੇ ਬੇਬਸੀ, ਝਾਂਜਰ ਮਾਇਨੇ ਬੇੜੀ, ਚੂੜੀ ਮਾਇਨੇ ਹੱਥਕੜੀ। ਤੈਨੂੰ ਇਹ ਵੀ ਪਤਾ ਲੱਗੇ ਕਿ ਇਹਨਾਂ ਸ਼ਬਦਾਂ ਦੇ ਉਲਟੇ ਅਰਥ ਕਿਸ ਨੇ ਅਤੇ ਕਿਉਂ ਬਣਾਏ ਨੇ। ਚਾਹੀਦਾ ਤਾਂ ਸੀ ਮਰਦ ਮਾਇਨੇ ਮੁਹੱਬਤ, ਔਰਤ ਮਾਇਨੇ ਵਫ਼ਾ, ਝਾਂਜਰ ਮਾਇਨੇ ਨ੍ਰਿੱਤ, ਚੂੜੀ ਮਾਇਨੇ ਅਦਾ। ਇਸੇ ਲਈ ਮੈਂ ਚਾਹੁੰਦੀ ਹਾਂ ਤੂੰ ਛੇਤੀ-ਛੇਤੀ ਸਿੱਖ ਜਾਵੇਂ ਊੜਾ ਆੜਾ, ਕਾਇਦਾ, ਕਿਤਾਬ ਤੇ ਕਵਿਤਾ, ਤੇ ਮੁਕਤ ਕਰ ਸਕੇਂ ਸ਼ਬਦਾਂ ਨੂੰ ਗਲਤ ਅਰਥਾਂ ਦੀ ਕੈਦ 'ਚੋਂ, ਲੜ ਸਕੇਂ ਸ਼ਬਦਾਂ ਦੇ ਸਹੀ ਅਰਥਾਂ ਲਈ। ਧੰਨਵਾਦ।